ਇਹਨੂੰ ਫੜ, ਬੰਦੇ ਨੂੰ ਫੜ। ਬਣ ਗਈ ਵੀਡੀਓ, ਬਣ ਗਈ, ਕੋਈ ਨਹੀਂ ਇਹਨਾਂ ਦੀ ਵੀਡੀਓ ਬਣ ਗਈ ਇਹਨਾਂ ਦੀ। ਪਿਸਟਲ ਫੜਿਆ ਨਾ ਹੱਥ 'ਚ ਇਹਨੇ, ਵੀਡੀਓ ਬਣ ਗਈ ਹੈ। ਇਹਨੂੰ ਫੜ, ਬੰਦੇ ਨੂੰ ਫੜ। ਬਣ ਗਈ ਵੀਡੀਓ, ਬਣ ਗਈ, ਕੋਈ ਨਹੀਂ ਇਹਨਾਂ ਦੀ ਵੀਡੀਓ ਬਣ ਗਈ ਇਹਨਾਂ ਦੀ। ਪਿਸਟਲ ਫੜਿਆ ਨਾ ਹੱਥ 'ਚ ਇਹਨੇ, ਵੀਡੀਓ ਬਣ ਗਈ ਹੈ। ਇਹਨੂੰ ਫੜ, ਬੰਦੇ ਨੂੰ ਫੜ। ਬਣ ਗਈ ਵੀਡੀਓ, ਬਣ ਗਈ, ਕੋਈ ਨਹੀਂ ਇਹਨਾਂ ਦੀ ਵੀਡੀਓ ਬਣ ਗਈ ਇਹਨਾਂ ਦੀ। ਪਿਸਟਲ ਫੜਿਆ ਨਾ ਹੱਥ 'ਚ ਇਹਨੇ, ਵੀਡੀਓ ਬਣ ਗਈ ਹੈ। ਇਹਨੂੰ ਫੜ, ਬੰਦੇ ਨੂੰ ਫੜ। ਬਣ ਗਈ ਵੀਡੀਓ, ਬਣ ਗਈ, ਕੋਈ ਨਹੀਂ ਇਹਨਾਂ ਦੀ ਵੀਡੀਓ ਬਣ ਗਈ ਇਹਨਾਂ ਦੀ। ਪਿਸਟਲ ਫੜਿਆ ਨਾ ਹੱਥ 'ਚ ਇਹਨੇ, ਵੀਡੀਓ ਬਣ ਗਈ ਹੈ। ਇਹਨੂੰ ਫੜ, ਬੰਦੇ ਨੂੰ ਫੜ। ਬਣ ਗਈ ਵੀਡੀਓ, ਬਣ ਗਈ, ਕੋਈ ਨਹੀਂ ਇਹਨਾਂ ਦੀ ਵੀਡੀਓ ਬਣ ਗਈ ਇਹਨਾਂ ਦੀ। ਪਿਸਟਲ ਫੜਿਆ ਨਾ ਹੱਥ 'ਚ ਇਹਨੇ, ਵੀਡੀਓ ਬਣ ਗਈ ਹੈ। ਇਹਨੂੰ ਫੜ, ਬੰਦੇ ਨੂੰ ਫੜ। ਬਣ ਗਈ ਵੀਡੀਓ, ਬਣ ਗਈ, ਕੋਈ ਨਹੀਂ ਇਹਨਾਂ ਦੀ ਵੀਡੀਓ ਬਣ ਗਈ ਇਹਨਾਂ ਦੀ। ਪਿਸਟਲ ਫੜਿਆ ਨਾ ਹੱਥ 'ਚ ਇਹਨੇ, ਵੀਡੀਓ ਬਣ ਗਈ ਹੈ। ਇਹਨੂੰ ਫੜ, ਬੰਦੇ ਨੂੰ ਫੜ। ਬਣ ਗਈ ਵੀਡੀਓ, ਬਣ ਗਈ, ਕੋਈ ਨਹੀਂ ਇਹਨਾਂ ਦੀ ਵੀਡੀਓ ਬਣ ਗਈ ਇਹਨਾਂ ਦੀ। ਪਿਸਟਲ ਫੜਿਆ ਨਾ ਹੱਥ 'ਚ ਇਹਨੇ, ਵੀਡੀਓ ਬਣ ਗਈ ਹੈ। ਇਹਨੂੰ ਫੜ, ਬੰਦੇ ਨੂੰ ਫੜ।
ਬਣ ਗਈ ਵੀਡੀਓ, ਬਣ ਗਈ, ਕੋਈ ਨਹੀਂ ਇਹਨਾਂ ਦੀ ਵੀਡੀਓ ਬਣ ਗਈ ਇਹਨਾਂ ਦੀ। ਪਿਸਟਲ ਫੜਿਆ ਨਾ ਹੱਥ 'ਚ ਇਹਨੇ, ਵੀਡੀਓ ਬਣ ਗਈ ਹੈ। ਇਹਨੂੰ ਫੜ, ਬੰਦੇ ਨੂੰ ਫੜ।
ਉਹਨੂੰ ਫੜੋ ਓਏ ਬਾਹਰ ਬਾਹਰ ਚਾਲੇ।
ਬਣ ਗਈ ਵੀਡੀਓ, ਬਣ ਗਈ, ਕੋਈ ਨਹੀਂ ਇਹਨਾਂ ਦੀ ਵੀਡੀਓ ਬਣ ਗਈ ਇਹਨਾਂ ਦੀ। ਪਿਸਟਲ ਫੜਿਆ ਨਾ ਹੱਥ 'ਚ ਇਹਨੇ, ਵੀਡੀਓ ਬਣ ਗਈ ਹੈ।